ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard tv, ਮੈਂ ਹਾਂ ਤਰਨਜੀਤ ਕੌਰ ਘੁੰਮਣ। ਇਸ ਵਕਤ ਅਸੀਂ ਖੜੇ ਹਾਂ ਜੀ ਨਾਨਕਸਰ ਗੁਰੂ ਘਰ ਦੇ ਬਾਹਰ, ਜੋ ਕਿ ਟਿੰਬਰਲੇਨ ਰੋਡ ਤੇ ਸਥਿਤ ਹੈ। ਸੋ ਸ਼ੈਰਡਨ ਕਾਲਜ ਦੇ ਬਿਲਕੁਲ ਨੇੜੇ ਇਹ ਗੁਰੂ ਘਰ ਸਥਿਤ ਹੈ। ਇੱਥੇ ਇੰਡੀਅਨ ਕੌਂਸਲੇਟ Toronto ਦੇ ਵੱਲੋਂ ਅੱਜ ਲਾਈਫ ਸਰਟੀਫਿਕੇਟ ਕੈਂਪ ਦਾ ਆਯੋਜਨ ਕੀਤਾ ਗਿਆ ਵਾ। ਸੋ ਜਿੱਥੇ ਕਿ ਵੱਡੀ ਗਿਣਤੀ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੰਡੀਅਨਸ ਨੇ, NRIs ਨੇ, ਇੱਥੇ ਪਹੁੰਚੇ ਹੋਏ ਨੇ। ਲਾਈਫ ਸਰਟੀਫਿਕੇਟ ਤੋਂ ਇਲਾਵਾ ਹੋਰ ਵੀ ਕਾਫੀ ਸੇਵਾਵਾਂ ਇੱਥੇ ਦਿੱਤੀਆਂ ਜਾ ਰਹੀਆਂ ਨੇ। ਜੇਕਰ ਤੁਹਾਨੂੰ ਇੰਡੀਅਨ ਕੌਂਸਲੇਟ Toronto ਤੋਂ ਕੋਈ ਵੀ ਸੇਵਾਵਾਂ ਚਾਹੀਦੀਆਂ ਨੇ, ਇੱਕ ਵਾਰੀ ਇਹਨਾਂ ਕੈਂਪਸ ਦੇ ਵਿੱਚ ਸ਼ਿਰਕਤ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਨਵੰਬਰ ਮਹੀਨੇ ਵਿੱਚ ਇਹ ਕੈਂਪ ਜਿਹੜੇ ਲੱਗ ਰਹੇ ਨੇ, ਘੱਟੋ ਘੱਟ 5 ਕੈਂਪ ਜਿਹੜੇ ਆ ਸਿਰਫ ਅਤੇ ਸਿਰਫ ਬਰੈਂਪਟਨ ਦੇ ਵਿੱਚ ਲਗਾਏ ਜਾ ਰਹੇ ਨੇ। ਇਸ ਤੋਂ ਇਲਾਵਾ ਮਿਸੀਸਾਗਾ ਤੇ ਸਕਾਰਬਰੋ ਦੇ ਵਿੱਚ ਵੀ ਕੈਂਪ ਲੱਗ ਰਹੇ ਨੇ। ਸੋ ਜੇਕਰ ਤੁਸੀਂ ਆਪਦੀ ਨੀਅਰੈਸਟ ਲੋਕੇਸ਼ਨ, ਨੀਚੇ ਨਾਲ ਦੀ ਨਾਲ ਤੁਹਾਨੂੰ ਦੱਸ ਰਿਹਾ ਕਿ ਜੋ ਲੋਕੇਸ਼ਨਸ ਜਿੱਥੇ ਇੱਥੇ ਇਹ ਕੈਂਪ ਲੱਗਣੇ ਆ, ਕਦੋਂ ਤੋਂ ਲੱਗਣੇ ਆ। ਅੱਜ ਜਿਹੜਾ ਨਾਨਕਸਰ ਗੁਰੂ ਘਰ ਦੇ ਵਿੱਚ ਕੈਂਪ ਲਗਾਇਆ ਜਾ ਰਿਹਾ, ਇਹ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ ਦੇ 2:30 ਵਜੇ ਤੱਕ ਲੱਗ ਰਿਹਾ ਵਾ। ਸੋ ਲਾਈਫ ਸਰਟੀਫਿਕੇਟਸ ਜਿਨ੍ਹਾਂ ਨੂੰ ਵੀ ਚਾਹੀਦੇ ਨੇ, ਜਿਹੜੇ ਵੀ ਖਾਸ ਤੌਰ ਤੇ ਪੈਨਸ਼ਨਸ ਦੇ ਲਈ ਜਿਨ੍ਹਾਂ ਨੂੰ ਚਾਹੀਦੇ ਹੁੰਦੇ ਆ life certificate, on the spot ਬਣਾ ਕੇ ਇੱਥੇ ਦਿੱਤੇ ਜਾ ਰਹੇ ਨੇ। ਸੋ ਆਪਾਂ ਗੱਲਬਾਤ ਵੀ ਕਰਾਂਗੇ ਕਿ ਅੰਦਰ ਕਿਸ ਤਰੀਕੇ ਦੇ ਨਾਲ ਸਾਰਾ ਕੰਮਕਾਰ ਚੱਲ ਰਿਹਾ ਵਾ ਤੇ ਕੋਈ ਸਰਟੀਫਿਕੇਟ ਬਣਾਉਣ ਦੇ ਵਿੱਚ ਮੁਸ਼ਕਲ ਤਾਂ ਨਹੀਂ ਆ ਰਹੀ। ਇਸ ਤੋਂ ਇਲਾਵਾ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੈ, ਤੁਸੀਂ ਇੰਡੀਅਨ ਕੌਂਸਲੇਟ ਦੀ WEBSITE ਦੇ ਉੱਤੇ ਨੀਚੇ ਤੁਸੀਂ ਸਰਚ ਮਾਰ ਸਕਦੇ ਹੋ। ਸੋ ਇੰਡੀਅਨ ਕੌਂਸਲੇਟ Toronto ਦੇ ਵੱਲੋਂ ਜਿਹੜਾ ਇਹ ਲਾਈਫ ਸਰਟੀਫਿਕੇਟ ਕੈਂਪ ਲਗਾਇਆ ਜਾ ਰਿਹਾ ਹੈ। ਸੋ ਇਸ ਵਕਤ ਅਸੀਂ ਦੇਖ ਸਕਦੇ ਹਾਂ ਕਿ ਲੰਗਰ ਹਾਲ ਦੇ ਵਿੱਚ ਇੱਕ ਸਾਈਡ ਜਿੱਥੇ ਬੁੱਕ ਕੀਤੀ ਗਈ ਹੈ, ਤਾਂ ਉੱਥੇ ਦੂਜੀ ਸਾਈਡ ਜਿਹੜੀ ਆ ਉੱਥੇ ਲੰਗਰ ਲਗਾਇਆ ਜਾ ਰਿਹਾ। ਤਾਂ ਇੱਧਰਲੀ ਸਾਈਡ ਜਿਹੜੀ ਆ, ਇੱਥੇ ਸਾਰੇ ਆ ਸਰਟੀਫਿਕੇਟਸ ਵਗੈਰਾ ਚੈੱਕ ਕੀਤੇ ਜਾ ਰਹੇ ਨੇ ਤੇ ਇੱਥੇ ਹੀ ਜਿਹੜੇ ਸਰਟੀਫਿਕੇਟਸ ਨੇ ਇਸ਼ੂ ਕੀਤੇ ਜਾ ਰਹੇ ਨੇ। ਸੋ ਲੰਬੀ ਲਾਈਨ ਲੱਗੀ ਹੋਈ ਆ ਤੇ ਅਸੀਂ ਦੇਖ ਸਕਦੇ ਹਾਂ, ਆਪਾਂ ਗੱਲਬਾਤ ਕਰਦੇ। ਕਿੰਨੇ ਵਜੇ ਆਏ ਸੀ ਤੁਸੀਂ?
ਸਵੇਰੇ ਇੱਥੇ 9 ਵਜੇ ਆਏ ਸੀ।
9 ਵਜੇ ਦੇ ਆਏ ਹੋਏ ਹੋ ਤੇ ਕਿੰਨਾ ਟਾਈਮ ਹੋ ਗਿਆ ਲਾਈਨ 'ਚ ਲੱਗਿਆ?
ਆ ਤਾਂ ਹੁਣੇ ਲਾਈਨ ਤਾਂ ਹੁਣੇ ਲੱਗੇ, ਉੱਥੇ ਬਾਹਰ ਟੋਕਨ ਮਿਲਦੇ ਸੀ ਪਹਿਲਾਂ।
ਮਤਲਬ ਈਜ਼ੀਲੀ ਮਿਲ ਰਿਹਾ ਇੱਥੇ ਕੰਮ ਕਰ? ਅੱਜ ਲਾਈਫ ਸਰਟੀਫਿਕੇਟ ਵਗੈਰਾ ਬਣਾਉਣ ਲਈ ਆਏ ਹੋ ਜਾਂ ਹੋਰ ਸੇਵਾਵਾਂ ਲੈਣ ਲਈ?
ਲਾਈਫ ਸਰਟੀਫਿਕੇਟ ਲਈ, ਹੋਰ ਨਹੀਂ ਕੋਈ। ਹਾਂਜੀ।
ਤੁਹਾਨੂੰ ਪਤਾ ਪੰਜ ਥਾਵਾਂ ਤੇ ਹੋਰ ਵੀ ਕੈਂਪ ਲੱਗ ਰਿਹਾ?
ਹਾਂਜੀ, ਲੱਗ ਰਿਹਾ, ਕੰਮ ਬਾਰੇ ਤਾਂ ਪਤਾ ਹੈ, ਹਾਂਜੀ।
ਕਿੰਨਾ ਟਾਈਮ ਹੋ ਗਿਆ ਲਾਈਨ 'ਚ ਲੱਗੇ?
ਬਸ 2 ਕੁ ਘੰਟੇ ਹੋ ਗਏ ਜੀ। ਨਾ, ਅੱਛਾ ਚੱਲ ਰਿਹਾ।
ਵੈਸੇ ਪ੍ਰਬੰਧ ਠੀਕ?
ਬਹੁਤ ਬਹੁਤ ਅੱਛਾ ਚੱਲ ਰਿਹਾ।
ਇੰਡੀਅਨ ਕੌਂਸਲੇਟ ਨੇ ਸਪੈਸ਼ਲੀ ਇਹ ਉਪਰਾਲਾ ਕੀਤਾ, ਪੰਜ ਥਾਵਾਂ ਦੇ ਉੱਤੇ ਲੱਗ ਰਹੇ ਨੇ ਇਹ ਕੈਂਪ।
ਬਾਕੀ ਵਧੀਆ ਕੀਤਾ ਜੀ ਬਹੁਤ।
ਮਤਲਬ ਸਰਟੀਫਿਕੇਟਸ ਵਗੈਰਾ ਇੱਥੇ ਕੀ ਕੀ ਪ੍ਰੋਵਾਈਡ ਕਰਵਾਇਆ ਜਾ ਰਿਹਾ ਵਾ? ਤੁਸੀਂ ਸਾਰੇ ਆਪਣੇ ਲੈ ਕੇ ਆਏ ਹੋ ਜਾਂ ਜੇ ਕੁਝ ਨਹੀਂ ਹੈਗਾ ਤਾਂ ਕੀ ਇਹ ਪ੍ਰੋਵਾਈਡ ਕਰਵਾ?
ਨਹੀਂ, ਸਭ ਕੁਝ ਠੀਕ ਹੀ ਹੈ ਜੀ। ਓਰੀਜਨਲ ਪਾਸਪੋਰਟ ਦੇਖਦੇ ਨੇ ਔਰ ਸਾਈਨ ਕਰਦੇ ਜਾ ਰਹੇ ਨੇ। ਅੱਛਾ ਹੋ ਰਿਹਾ।
ਕਿਵੇਂ ਦੇ ਲੱਗ ਰਹੇ ਇੰਤਜ਼ਾਮ ਤੇ ਅੱਜ ਲਾਈਫ ਸਰਟੀਫਿਕੇਟ ਬਣਾਉਣ ਲਈ ਆਏ ਹੋ? ਪ੍ਰੋਪਰ ਸਾਰੇ ਪੇਪਰਸ ਵਗੈਰਾ ਪਤਾ ਸੀ ਕੀ ਕੀ ਲੈ ਕੇ ਆਉਣਾ?
ਹਾਂ, ਕਿਉਂਕਿ ਕਈ ਸਾਲ ਹੋ ਗਏ ਬਣਵਾਉਂਦਿਆਂ ਨੂੰ ਨਾ, ਇਸ ਕਰਕੇ ਕੋਈ ਉਵੇਂ ਦਿੱਕਤ ਨਹੀਂ ਸੀ।
ਤੇ ਵਿੱਚ ਲਾਈਨ 'ਚ ਲੱਗਿਆਂ ਨੂੰ ਕਿੰਨਾ ਟਾਈਮ?
ਲਾਈਨ 'ਚ ਤਾਂ ਡੇਢ ਕੁ ਘੰਟਾ ਉੱਪਰ ਖੜ੍ਹਨਾ ਪਿਆ। ਇੱਥੇ ਤਾਂ ਬੈਠਣ ਨੂੰ ਵਧੀਆ ਪ੍ਰਬੰਧ ਸੀਗਾ, ਇੱਥੇ ਤਾਂ ਕੋਈ ਦਿੱਕਤ ਨਹੀਂ ਸੀ। ਇੱਥੇ ਤਾਂ ਹੁਣੇ ਆ ਕੇ ਲਾਈਨ 'ਚ ਲੱਗੇ ਆ।
ਤੁਸੀਂ ਪੈਨਸ਼ਨਰ ਨਾਲ ਡੀਲ ਕਰ ਰਹੇ ਹੋ, ਕੁਛ ਤਾਂ ਪ੍ਰਬੰਧ ਰੱਖੋ। ਤੁਸੀਂ ਬਜ਼ੁਰਗਾਂ ਨੂੰ ਲਾਈਨਾਂ 'ਚ ਲਵਾਇਆ ਉੱਪਰ ਸਵੇਰੇ।
ਉਹਨਾਂ ਨੇ ਐਕਚੁਅਲੀ ਅੱਜ 250 ਦੇ ਅਰਾਊਂਡ ਪ੍ਰਬੰਧ ਕੀਤਾ ਸੀ, ਪਰ 600 ਤੋਂ ਉੱਪਰ ਇਸ ਵਕਤ ਟੋਕਨ ਵੰਡੇ ਗਏ।
700।
ਲੱਗਦਾ ਹੋਰ ਕੀ ਅਰੇਂਜਮੈਂਟਸ ਕੀਤੀਆਂ ਜਾ ਸਕਦੀਆਂ ਸੀ?
I would say Gurdwara Sahib ਦੀ ਜਾਂ ਮੰਦਰਾਂ ਦੀ ਮੈਨੇਜਮੈਂਟ ਨੂੰ ਅਪੀਲ ਹੈ ਕਿ ਤੁਸੀਂ ਆਪਣੇ ਵੋਲੰਟੀਅਰਸ ਰੱਖਿਆ ਕਰੋ ਜਿਹੜੇ ਲੋਕਾਂ ਨੂੰ ਗਾਈਡ ਕਰਨ। ਬਜ਼ੁਰਗ ਆ ਰਹੇ, ਉਹਨਾਂ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਕਿੱਧਰ ਨੂੰ ਜਾ ਰਿਹਾ। ਉਹਨਾਂ ਨੂੰ ਉੱਪਰੋਂ ਟੋਕਨ ਲੈ ਕੇ ਇਹ ਨਹੀਂ ਸੀ ਪਤਾ ਕਿ ਥੱਲੇ ਆ ਕੇ ਇੱਥੇ ਵੀ ਲਾਈਨ ਲੱਗਣੀ ਹੈ।
ਸੋ ਸਰਟੀਫਿਕੇਟਸ ਬਣਾਉਣ ਲਈ, ਲਾਈਫ ਸਰਟੀਫਿਕੇਟਸ ਬਣਾਉਣ ਲਈ ਤੁਹਾਨੂੰ ਕੀ ਕੀ ਡਾਕੂਮੈਂਟਸ ਚਾਹੀਦੇ ਆ, ਇਹਦੇ ਬਾਰੇ ਸਿੰਘ ਸਾਹਿਬ ਸਾਨੂੰ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹਦੇ ਵਾਸਤੇ ਪਾਸਪੋਰਟ ਚਾਹੀਦਾ ਜੀ। ਪਹਿਲਾਂ ਪਾਸਪੋਰਟ ਦੀ ਫੋਟੋਕਾਪੀ ਮੰਗਦੇ ਸੀ, ਪਰ ਅੱਜ ਫਿਰ ਕੰਸੈਸ਼ਨ ਦਿੱਤਾ ਇਹਨਾਂ ਨੇ ਵੀ ਇਕੱਲਾ ਪਾਸਪੋਰਟ ਲੈ ਆਓ, ਦੋ ਫਾਰਮ ਭਰ ਕੇ ਲੈ ਕੇ ਆਉਣੇ ਆ। ਫਾਰਮ ਇੱਥੋਂ ਮਿਲ ਜਾਂਦੇ ਨਹੀਂ, ਆਪਣੇ ਕੋਲੋਂ ਲੈ ਆਓ। ਦੋ ਫਾਰਮ ਭਰ ਕੇ ਪਾਸਪੋਰਟ ਉਹਦੇ ਤੇ ਨੰਬਰ ਪੈਂਦਾ ਤੁਹਾਡਾ, address, name, father name, home address, passport number, passport ਦੀ ਡੇਟ, ਕਿਸ ਡੇਟ ਨੂੰ ਬਣਿਆ, ਐਕਸਪਾਇਰੀ ਡੇਟ ਤੇ ਕਿੱਥੋਂ ਦਾ ਬਣਿਆ। ਇਹ ਡਾਕੂਮੈਂਟਸ ਲੈ ਕੇ ਤੁਸੀਂ ਇੱਥੇ, ਬਹੁਤ ਵਧੀਆ ਉਪਰਾਲਾ ਜਨਰਲ Consulate of India ਵੱਲੋਂ, ਇਸ ਤਰ੍ਹਾਂ ਕੈਂਪ ਲਾ ਕੇ ਦਿੰਦੇ ਨੇ। ਨਹੀਂ ਬੜਾ ਟਾਈਮ ਲੱਗੇ, ਜਾਣਾ ਬੜਾ ਔਖਾ ਹੈ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅਰੇਂਜ ਕੀਤਾ ਤੇ ਕੌਂਸਲ ਜਨਰਲ ਆਫ ਇੰਡੀਆ ਦਾ, ਜਿਹੜੇ ਇੱਥੇ ਆ ਕੇ ਸਾਨੂੰ ਛੱਡ
ਪੂਰਾ ਟਾਈਮ ਦੇ ਉੱਤੇ ਨਾਲ ਦੀ ਨਾਲ ਇਸ਼ੂ ਕੀਤਾ ਜਾ ਰਿਹਾ ਜਾਂ ਕਿਹਾ ਜਾ ਰਿਹਾ ਕਿ ਬਾਅਦ ਚੋਂ ਆਉਣਗੇ?
ਨਹੀਂ, ਇਸ਼ੂ ਨਾਲ ਦੀ ਨਾਲ ਕਰ ਰਿਹਾ ਜੀ, ਪਰ ਟਾਈਮ ਬੜਾ ਲੱਗ ਰਿਹਾ ਕਿ ਉਹ ਬੰਦੇ ਬਹੁਤ ਨੇ। ਸਵੇਰੇ 9 ਵਜੇ ਆਏ ਸੀ, ਹੁਣ ਤਕਰੀਬਨ 1:30 ਵੱਜ ਗਿਆ, 3-4 ਘੰਟੇ ਲੱਗ ਰਿਹਾ ਇਸ ਗੱਲ ਤੇ। ਪਰ ਫਿਰ ਵੀ ਇਕੱਠ ਬਹੁਤ ਆ, ਗੜ੍ਹ ਹੈ ਇਸ ਏਰੀਏ 'ਚ, ਇਕੱਠ ਹੋਣ ਕਰਕੇ ਚੱਲਿਆ। 400 ਬੰਦੇ ਦਾ ਹੁਣ ਤੱਕ ਇਸ਼ੂ ਹੋ ਚੁੱਕਿਆ।
ਤੇ ਕਿੰਨੇ ਕੁ ਵੈਸੇ ਨਾਲ ਕੋਈ ਕਾਪੀ ਵੀ ਲੈ ਕੇ ਆਉਣੀ ਜ਼ਰੂਰੀ ਹੈ, ਕਿਸੇ ਚੀਜ਼ ਦੀ ਕਾਪੀ ਨਾਲ ਲੈ ਕੇ ਆਉਣੀ ਹੈ ਜਾਂ ਕਿੰਨੇ ਕਾਪੀ ਪੇਜਿਸ ਹੋਣੇ ਚਾਹੀਦੇ ਆ ਨਾਲ?
ਨਹੀਂ, ਕਿਸੇ ਚੀਜ਼ ਦੀ ਕੋਈ ਕਾਪੀ ਨਹੀਂ ਲੈ ਕੇ ਆਉਣੀ, ਇਕੱਲਾ ਪਾਸਪੋਰਟ ਲੈ ਆਓ। ਦੋ ਫਾਰਮ ਹੈ ਇਹਨਾਂ ਦੇ ਲਾਈਫ ਸਰਟੀਫਿਕੇਟ ਦੇ ਬਣੇ, ਉਹ ਫਿਲ ਕਰਕੇ ਲੈ ਕੇ ਆਉਣੇ ਦੋ ਫਾਰਮ। ਉਹਦੇ ਇੱਕ ਫਾਰਮ ਆਪਣੇ ਕੋਲੇ ਰੱਖ ਲੈਂਦੇ ਆ, ਇੱਕ ਫਾਰਮ ਸਾਨੂੰ ਅਟੈਸਟ ਕਰਕੇ ਸਟੈਂਪ ਲਾ ਕੇ ਸਾਨੂੰ ਵਾਪਸ ਦੇ ਦਿੰਦੇ ਆ।
ਸੋ ਅੱਜ ਇੰਡੀਅਨ ਕੌਂਸਲੇਟ Toronto ਦੇ ਵੱਲੋਂ ਨਾਨਕਸਰ ਗੁਰੂ ਘਰ ਦੇ ਵਿੱਚ ਕੈਂਪ ਲਗਾਇਆ ਗਿਆ ਸੀ, ਜਿਹਦੇ ਵਿੱਚ ਲਾਈਫ ਸਰਟੀਫਿਕੇਟਸ ਬਿਲਕੁਲ ਟਾਈਮ ਤੇ ਉੱਤੇ ਦਿੱਤੇ ਗਏ ਨੇ। ਸੋ ਤੁਹਾਨੂੰ ਕੁਝ ਖਾਸ ਲੈ ਕੇ ਆਉਣ ਦੀ ਲੋੜ ਨਹੀਂ ਹੈ, ਪਾਸਪੋਰਟ ਦੀ ਜ਼ਰੂਰਤ ਹੈਗੀ ਆ, ਓਰੀਜਨਲ ਪਾਸਪੋਰਟ ਨਾਲ ਤੁਹਾਡਾ ਆਉਣਾ ਚਾਹੀਦਾ, ਕਾਪੀ ਨਹੀਂ। ਤੇ ਨਾਲ ਦੀ ਨਾਲ ਸਰਟੀਫਿਕੇਟਸ ਇਸ਼ੂ ਕਰਨ ਦੇ ਲਈ ਜਿਹੜੇ ਜੋ ਦੋ ਜਿਹੜੇ ਆ ਫਾਰਮਸ ਨੇ, ਉਹਨਾਂ ਨੂੰ ਫਿਲ ਕਰਕੇ ਲੈ ਕੇ ਆਉਣਾ। ਸੋ ਤੁਹਾਨੂੰ ਇੱਥੇ ਨਾਲ ਹੀ ਤੁਹਾਨੂੰ ਲਾਈਫ ਸਰਟੀਫਿਕੇਟ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਜਾਏਗਾ। ਇਸ ਤੋਂ ਇਲਾਵਾ ਚਾਰ ਹੋਰ ਥਾਵਾਂ ਤੇ, ਵੈਸੇ ਕੁੱਲ ਪੰਜ ਥਾਵਾਂ ਤੇ ਬਰੈਂਪਟਨ ਦੇ ਵਿੱਚ ਜਿਹੜਾ ਇਹ ਕੈਂਪ ਲਗਾਇਆ ਗਿਆ ਵਾ। ਅੱਜ ਦਾ ਜਿਹੜਾ ਕੈਂਪ ਹੈ ਇਹ ਨਾਨਕਸਰ ਗੁਰੂ ਘਰ ਵਿਖੇ ਸੀਗਾ ਤੇ 2:30 ਵਜੇ ਤੱਕ ਇਹ ਕੈਂਪ ਚੱਲਣਾ ਸੀ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਚਾਰ ਹੋਰ ਥਾਵਾਂ ਤੇ ਇਹ ਕੈਂਪ ਲਗਾਏ ਜਾ ਰਹੇ ਨੇ। ਜੇਕਰ ਤੁਸੀਂ ਅੱਜ ਦਾ ਕੈਂਪ ਮਿਸ ਕਰ ਦਿੱਤਾ ਤਾਂ ਤੁਸੀਂ ਬਰੈਂਪਟਨ ਦੇ ਵਿੱਚ ਰਹਿ ਰਹੇ ਹੋ ਤਾਂ ਬਰੈਂਪਟਨ ਦੇ ਬਾਕੀ ਚਾਰ ਲੋਕੇਸ਼ਨਸ ਜਿਹੜੀਆਂ ਨਾਲ ਦੀ ਨਾਲ ਤੁਸੀਂ ਨੀਚੇ ਦੇਖ ਸਕਦੇ ਹੋ, ਇੱਥੇ ਜਾ ਕੇ ਤੁਸੀਂ ਆਪਣੇ ਲਾਈਫ ਸਰਟੀਫਿਕੇਟ ਜਿਹੜੀ ਆ ਬਣਵਾ ਸਕਦੇ ਹੋ। ਬਰੈਂਪਟਨ ਤੋਂ ਕੈਮਰਾਮੈਨ ਮਨਦੀਪ ਪੂਨੀਆ ਨਾਲ।